ਹਾਂਜੀ ਲੋਕੋ ਜੀ, ਸਤਿ ਸ਼੍ਰੀ ਅਕਾਲ। ਮੈਂ Aman Cyprus ਤੋਂ। ਜਿੱਦਾਂ ਤੁਹਾਨੂੰ ਦੱਸਿਆ ਕਿ ਮੈਂ ਗੋਰਿਆਂ ਦੀ ਫੈਮਿਲੀ 'ਚ ਕੰਮ ਕਰਦੀ ਹਾਂ, ਮੇਰੇ ਕੋਲ ਸਾਈਪਰਸ ਦਾ ਵਰਕ ਪਰਮਿਟ ਵੀਜ਼ਾ ਹੈਗਾ ਆ ਤੇ ਅੱਜ ਸੈਟਰਡੇ ਹੈਗਾ ਆ। ਐਨੀਵੇ, ਤੇ ਇੰਨਾ ਜ਼ਿਆਦਾ ਸੈਟਰਡੇ ਨੂੰ ਕੰਮ ਨਹੀਂ ਹੁੰਦਾ, ਕੁਕਿੰਗ ਨਹੀਂ ਕਰਨੀ ਹੁੰਦੀ ਹੈਗੀ ਗੋਰਿਆਂ ਦੀ ਫੈਮਿਲੀ 'ਚ, ਜਸਟ ਓਨਲੀ ਕਲੀਨਿੰਗ ਦਾ ਹੀ ਕੰਮ ਹੁੰਦਾ ਆ, ਕਿਉਂਕਿ ਹੁਣ ਬੱਚੇ ਆਪਣੀ ਮਦਰ ਦੇ ਘਰ ਚਲ ਜਾਂਦੇ ਆ, ਕਿਉਂਕਿ ਸੈਪਰੇਟ ਹੋ ਗਏ ਨਾ ਸਰ ਤੇ ਮੈਡਮ, ਸੋ ਇਹ ਸੈਪਰੇਟ ਹੋ ਗਏ ਤਾਂ ਉੱਧਰ ਚਲ ਜਾਂਦੇ ਆ ਸੈਟਰਡੇ ਨੂੰ, ਤੇ ਫਿਰ ਮੈਂ ਫੀਲ ਫ੍ਰੀ ਹੁੰਦੀ ਆ। ਇੰਨਾ ਇੰਨਾ ਵੀ ਨਹੀਂ ਹੁੰਦਾ ਹੈਗਾ, ਤੁਹਾਨੂੰ ਪਤਾ, ਫਿਰ ਵੀ ਬਾਕੀ ਤੇ ਘਰ ਦੇ ਇੱਥੇ ਹੁੰਦੇ ਆ, ਗੋਰਾ ਸਰ ਵੀ, ਗੋਰਾ ਭਾਜੀ ਵੀ ਇੱਥੇ ਹੁੰਦਾ ਆ, ਤਾਂ ਕਰਕੇ ਬਸ ਕੰਮ ਤਾਂ ਹੁੰਦਾ ਆ, ਲੇਕਿਨ ਥਕਾਵਟ ਵਾਲਾ ਕੰਮ ਨਹੀਂ ਹੈਗਾ। ਬਸ ਸਾਰਾ ਕੰਮ ਹੋ ਗਿਆ, ਥੋੜਾ ਸੀਟਿੰਗ ਰੂਮ ਰਹਿ ਗਿਆ, ਠੀਕ ਹੈ, ਤੇ ਪ੍ਰੈਸ ਵੀ ਹੋ ਗਈ ਆ। ਵਾਸ਼ਿੰਗ ਮਸ਼ੀਨ, ਮੈਂ ਤਿੰਨ ਵਾਸ਼ਿੰਗ ਮਸ਼ੀਨਾਂ ਪਾਈਆਂ ਸੀਗੀਆਂ, ਉਹ ਵੀ ਹੋ ਗਈਆਂ, ਅੱਧੇ ਕੁਛ ਡਰਾਈ ਹੋ ਗਏ, ਕੁਛ ਨਹੀਂ ਹੋਏ ਹੈਗੇ, ਉਹ ਫਿਰ ਮੰਡੇ ਨੂੰ ਆ ਕੇ ਪ੍ਰੈਸ ਕਰੂੰਗੀ। ਕੱਲ੍ਹ ਦੀ ਮੇਰੀ ਹੋਲੀਡੇ ਹੈਗੀ ਆ। ਬਸ ਇੱਦਾਂ ਦੀਆਂ ਗੱਲਾਂ ਬਾਤਾਂ ਲੋਕਾਂ ਜੀ। ਥੋੜੀ ਜਿਹੀ ਮੰਮੀ ਨਾਲ ਲੜਾਈ ਹੋ ਗਈ ਸੀਗੀ, ਬਸ ਤੂੰ ਤੂੰ ਮੈਂ ਮੈਂ ਹੋ ਗਈ ਮੰਮੀ ਨਾਲ, ਘਰ ਕਾਲ ਕੀਤੀ ਸੀਗੀ, ਬਸ ਉਹਦੇ ਕਰਕੇ ਥੋੜਾ ਜਿਹਾ ਮਨ ਜਿਹਾ ਵੀ ਅਪਸੈਟ ਜਿਹਾ ਸੀਗਾ। ਬਸ ਮੰਮੀ ਕਹਿੰਦੀ ਆ ਜਾ ਆ ਜਾ, ਤੇ ਆਉਣਾ ਨਹੀਂ। ਮੈਂ ਕਿਹਾ ਮੰਮੀ ਆ ਜਾਊਂਗੀ। ਮੰਮੀ ਨੇ ਕਿਹਾ ਸੀਗਾ ਮੈਂ ਦੀਵਾਲੀ ਪਰ ਆਉਣਾ। ਮੰਮੀ ਕਹਿੰਦੀ ਹੁਣ ਛੁੱਟੀ ਕਿ ਤੁਹਾਨੂੰ ਪਤਾ ਗਰਮੀਆਂ ਵੀ ਖਤਮ ਹੋ ਗਈਆਂ ਆ ਹਨਾ, ਸਿਆਲ ਆ ਗਿਆ, ਛੋਟੇ ਦਿਨ ਆ, ਬੱਚੇ ਸਕੂਲ ਜਾਂਦੇ ਆ, ਉਹਨਾਂ ਕਰਕੇ ਥੋੜਾ ਔਖਾ ਆ ਮੇਰੇ ਲਈ। ਤੇ I hope ਮੈਂ ਨੈਕਸਟ ਈਅਰ ਜ਼ਰੂਰ ਜਾਊਂਗੀ, ਜਨਵਰੀ ਫਰਵਰੀ 'ਚ ਜਾਂ ਮਾਰਚ 'ਚ, ਕਿਉਂਕਿ ਮੇਰਾ ਫੇਵਰੇਟ ਮੰਥ ਹੈਗਾ ਮਾਰਚ, ਕਿਉਂਕਿ ਇਹਦੇ ਵਿੱਚ ਨਾ ਜ਼ਿਆਦਾ ਗਰਮੀ ਹੁੰਦੀ ਹੈ, ਨਾ ਜ਼ਿਆਦਾ ਠੰਡ ਹੁੰਦੀ, ਠੀਕ ਹੀ ਠੀਕ ਹੁੰਦਾ ਤੇ ਦਿਨ ਵੀ ਸੋਹਣੇ ਵੱਡੇ ਹੁੰਦੇ ਆ। ਜੇ ਮੈਂ ਹੁਣ ਆਈ ਤਾਂ ਫਿਰ ਕਿਆ ਫਾਇਦਾ ਆ ਹਨਾ, ਦਿਨ ਤਾਂ ਛੋਟੇ ਆ, ਉਹੀ 15-20 ਦਿਨਾਂ ਦੀ ਸਾਰੀ ਛੁੱਟੀ ਮਿਲਣੀ ਆ ਐਵੇਂ। ਸੋ ਬਾਕੀ ਦੇਖਦੇ ਹਾਂ ਲੱਗ ਜੀ ਕਿੱਦਾਂ ਹੁੰਦੀ ਆ। ਚਲੋ ਠੀਕ ਹੈ, ਫਿਰ ਮੈਂ ਹਜੇ ਮਾਰਕੀਟ ਜਾਣਾ ਆ, ਠੀਕ ਹੈ, ਫਿਰ ਦੱਸਦੀ ਹਾਂ ਤੁਹਾਨੂੰ ਅੱਗੇ ਦਾ ਕਾਰੋਬਾਰ।